ਜ਼ਿਲ੍ਹਾ ਬਠਿੰਡਾ ਦੇ ਪਿੰਡ ਸਿਵਿਆਂ ਦੀ ਬਲਜਿੰਦਰ ਕੌਰ ਨੇ ਪੰਜਾਬ ਸਰਕਾਰ ਵੱਲੋਂ ਸਾਰੀਆਂ ਪੇਂਡੂ ਔਰਤਾਂ ਨੂੰ ਰੁਜ਼ਗਾਰ ਦੇਣ ਲਈ ਸਵੈ ਸਹਾਇਤਾ ਗਰੁੱਪ ਬਣਾ ਕੇ ਚਲਾਈ ਗਈ ਇਸ ਸਕੀਮ ਤਹਿਤ ਹੁਣ ਤੱਕ 700 ਤੋਂ ਵੱਧ ਔਰਤਾਂ ਨੂੰ ਸਵੈ ਰੁਜ਼ਗਾਰ ਨਾਲ ਜੋੜਿਆ।
ਦੀ ਨੌਕਰੀ ਕਰਨ ਲੱਗੀ ਅਤੇ ਜਿਸ ਦੇ ਵਿੱਚੋਂ ਇੱਕ ਸਾਡੇ ਮੈਡਮ ਸੀਗੇ, ਉਹਨਾਂ ਨੇ ਦੱਸਿਆ ਮੈਨੂੰ ਸਕੀਮ ਬਾਰੇ ਵੀ ਇਹ ਸੈਲਫ ਹੈਲਪ ਗਰੁੱਪ ਇੱਕ ਸਕੀਮ ਆ ਵੀ 10 ਲੇਡੀਜ਼ ਦਾ ਇੱਕ ਗਰੁੱਪ ਬਣਦਾ ਹੈਗਾ ਗਾ, ਉਸ ਨੂੰ ਸ਼ੁਰੂ ਕਰੋ ਤੁਸੀਂ ਅਤੇ ਜਿਹੜੀ ਤੁਹਾਡੀ ਬੇਰੁਜ਼ਗਾਰੀ ਉਹ ਖਤਮ ਹੋ ਜੂ, ਕੁਛ ਸਰਕਾਰ ਵੱਲੋਂ ਬੈਨੀਫਿਟ ਮਿਲਦੇ ਆ, ਕੁਛ ਅਸੀਂ ਦੇਵਾਂਗੇ ਤੁਹਾਨੂੰ, ਅਤੇ ਇਸ ਨੂੰ ਸ਼ੁਰੂ ਕਰੋ। ਅਤੇ ਜਿਸ ਵਿੱਚ 10 ਲੇਡੀਜ਼ ਚਾਹੀਦੀਆਂ ਸੀਗੀਆਂ ਅਤੇ ਮੈਂ 10 ਲੇਡੀਜ਼ ਬੜੀ ਮੁਸ਼ਕਲ ਨਾਲ ਇਕੱਠੀਆਂ ਕੀਤੀਆਂ ਦੂਰ ਦੂਰ ਏਰੀਏ ਦੀਆਂ। ਅਤੇ ਹੁਣ ਤਾਂ ਜਦੋਂ ਅਸੀਂ ਗਰੁੱਪ ਬਣਾਉਂਦੇ ਹੈਗੇ ਜੀ, ਨਾਲ ਨਾਲ ਸਰਵੇ ਦੇ ਹਿਸਾਬ ਨਾਲ ਹੀ ਬਣ ਜਾਂਦੇ ਆ, ਅਤੇ ਉਸ ਟਾਈਮ ਮੈਂ ਬੜੀ ਮੁਸ਼ਕਲ ਨਾਲ ਉਹ 10 ਲੇਡੀਜ਼ ਇਕੱਠੀਆਂ ਕੀਤੀਆਂ ਅਤੇ ਜਿਨ੍ਹਾਂ ਨੇ ਮੈਨੂੰ ਉਸ ਟਾਈਮ ਸਹਿਯੋਗ ਦਿੱਤਾ ਅਤੇ ਮੈਂ ਆਪਣਾ ਗਰੁੱਪ ਸ਼ੁਰੂ ਕੀਤਾ। ਉਸ ਤੋਂ ਬਾਅਦ ਮੈਂ ਇੱਕ ਗਰੁੱਪ ਹੋਰ ਸ਼ੁਰੂ ਕੀਤਾ ਜਿਸ ਵਿੱਚ ਤਿੰਨ ਔਰਤਾਂ ਸੀਗੀਆਂ ਇੱਕ ਘਰ ਦੇ ਵਿੱਚ, ਮੈਂ ਉਹਨਾਂ ਨੂੰ ਨਾਲ ਜੋੜਿਆ ਅਤੇ ਉਹਨਾਂ ਨੇ ਅੱਗੇ ਆਪਦੇ ਆਂਢ ਗੁਆਂਢ ਦੀਆਂ ਲੇਡੀਜ਼ ਜੋੜੀਆਂ। ਫਿਰ ਉਸ ਤੋਂ ਬਾਅਦ ਗਰੁੱਪ 1, 2, 3, 4 ਐਂ ਬਣਦੇ ਰਹੇ ਅਤੇ ਸਾਡੇ ਗਰੁੱਪ ਹੁਣ 72 ਗਰੁੱਪ ਚੱਲ ਰਹੇ ਆ ਸਿਵੀਆਂ ਪਿੰਡ ਦੇ ਵਿੱਚ ਜੀ। ਜਦੋਂ NRLM ਆਇਆ 2019 ਦੇ ਵਿੱਚ, ਉਸ ਤੋਂ ਬਾਅਦ ਵੱਧ ਗਰੁੱਪ ਬਣਨ ਲੱਗੇ। ਪਹਿਲਾਂ ਸਾਡੇ ਗਰੁੱਪ ਅੰਬੂਜਾ ਦੇ ਥਰੂ ਚੱਲਦੇ ਸੀ, ਅੰਬੂਜਾ ਫਾਊਂਡੇਸ਼ਨ ਦੇ ਥਰੂ, ਅਤੇ ਹੁਣ ਗਰੁੱਪ ਜੀ ਸਾਡੇ 72 ਗਰੁੱਪ ਚੱਲ ਰਹੇ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹੈਗੇ। ਅਤੇ ਅਸੀਂ ਹੁਣ ਇਹਨਾਂ ਨੂੰ ਰੁਜ਼ਗਾਰ ਦਵਾਇਆ ਜੀ, ਸਿਲਾਈ ਦੀ ਟ੍ਰੇਨਿੰਗ ਦਵਾ ਕੇ ਮਸ਼ੀਨਾਂ ਦਵਾਈਆਂ NRLM ਵੱਲੋਂ, ਕੁਛ ਅੰਬੂਜਾ ਵੱਲੋਂ ਦਵਾਈਆਂ ਜੀ। ਅਤੇ ਹੁਣ ਇਹ ਕੰਮ ਕਰ ਰਹੀਆਂ ਸਾਡੇ ਨਾਲ 60 ਔਰਤਾਂ ਪ੍ਰੋਪਰ ਤਰੀਕੇ ਨਾਲ ਕੰਮ ਕਰ ਰਹੀਆਂ ਨੇ। ਕਿਉਂਕਿ ਜੋ ਆਪਾਂ ਨੂੰ ਹੁਣ ਬੇਰੁਜ਼ਗਾਰ ਬੰਦਾ ਬੈਠਾ ਗਾ ਕਿਤੇ, ਦਿਹਾੜੀ ਲੇਡੀਜ਼ ਦੀ ਦਿਹਾੜੀ ਤਾਂ ਰੋਜ਼ ਚੱਲਦੀ ਨਹੀਂ, ਕਿਤੇ ਚੱਲਦੀ ਕਿਤੇ ਨਹੀਂ ਚੱਲਦੀ। ਹੁਣ ਇੱਥੇ ਜਿੰਨਾ ਕੁ ਟਾਈਮ ਆਪਦਾ ਘਰਾਂ ਦਾ ਕੰਮ ਕਰਕੇ, ਭਾਵੇਂ 2 ਘੰਟੇ ਕੰਮ ਕਰਨ, ਭਾਵੇਂ 4 ਘੰਟੇ ਕੰਮ ਕਰਨ, ਉਸ ਵਿੱਚੋਂ ਵੀ ਉਹਨਾਂ ਨੂੰ ਫਾਇਦਾ ਮਿਲਦਾ ਗਾ। ਜੇ ਆਪਾਂ ਹੁਣ ਸਵੇਰ ਤੋਂ ਜਾਵਾਂਗੇ ਦਿਹਾੜੀ ਕਰਨ ਅਤੇ ਸ਼ਾਮ ਤੱਕ ਫਿਰ ਜਾ ਕੇ ਕਿਤੇ, ਅਤੇ ਕਈ ਔਰਤਾਂ ਨਹੀਂ ਸਾਰਾ ਦਿਨ ਘਰ ਛੱਡ ਸਕਦੀਆਂ ਗਾ, ਅਤੇ ਇੱਥੇ ਜਿੰਨਾ ਕੁ ਟਾਈਮ ਵੀ ਹੈਗਾ ਉਹਨਾਂ ਨੂੰ ਉਹ ਵੀ ਦਿੱਤਾ ਹੋਇਆ ਵੀ ਜਿੰਨਾ ਕੰਮ ਕਰੋਗੇ ਤੁਹਾਨੂੰ ਉਸ ਹਿਸਾਬ ਨਾਲ ਪੈਸੇ ਮਿਲ ਜਾਣਗੇ। ਦੋ ਗਰੁੱਪ ਤਿੰਨ ਗਰੁੱਪਾਂ ਦੇ ਨਾਲ ਹੀ ਤੁਰਦੀ ਰਹੀ। ਤੁਹਾਨੂੰ ਦੱਸ ਹੀ ਰਹੀ ਹਾਂ ਵੀ 2019 ਦੇ ਵਿੱਚ ਹੀ ਜਦੋਂ NRLM ਆਇਆ ਨਾ, ਸਰਕਾਰ ਦੀਆਂ ਸਕੀਮਾਂ ਬਾਰੇ ਪਤਾ ਲੱਗਿਆ ਵੀ ਸਾਨੂੰ ਇੱਕ ਫੰਡ ਮਿਲਦਾ ਸਰਕਾਰ ਵੱਲੋਂ। ਪਹਿਲਾਂ 15 ਸੀ, ਹੁਣ 20 ਹੋ ਗਿਆ, ਹੁਣ ਮੈਨੂੰ ਲੱਗਦਾ 30, ਹੁਣ 30 ਹੋ ਰਿਹਾ ਇਸ ਸਾਲ ਤੋਂ। ਅਤੇ ਉਹ ਫੰਡ ਜਦੋਂ ਆਉਂਦਾ ਸੀ, ਮੈਂ ਦੱਸਦੀ ਸੀ ਵੀ ਸਰਕਾਰ ਵੱਲੋਂ ਫੰਡ ਵੀ ਆਉਂਦਾ। ਸਰਕਾਰੋਂ ਤਾਂ ਉਹ ਕਹਿ ਦਿੰਦੇ ਹੁੰਦੇ ਭਾਵੇਂ ਜੁੱਤੀ 'ਚ ਤੇਲ ਪਵਾਉਣ ਨੂੰ ਮਿਲ ਜੇ ਉਹ ਵੀ ਪਵਾ ਲਓ। ਅਤੇ ਜਦੋਂ ਉਹਨਾਂ ਨੂੰ ਮੈਂ 15,000 ਜਾਂ 20,000 ਦੀ ਗੱਲ ਦੱਸੀ, ਫਿਰ ਲੇਡੀਜ਼ ਮੇਰੇ ਨਾਲ ਜੁੜਨੀਆਂ ਸ਼ੁਰੂ ਹੋ ਗਈਆਂ। ਫਿਰ 50,000 ਮਿਲਿਆ ਸਾਨੂੰ 6 ਮਹੀਨਿਆਂ ਬਾਅਦ। ਉਸ ਤੋਂ ਬਾਅਦ ਬੈਂਕ ਨੇ ਸਾਨੂੰ 1.5 ਲੱਖ ਰੁਪਇਆ ਦਿੱਤਾ ਵੀ ਇੱਕ ਲੇਡੀਜ਼ ਗਰੁੱਪ ਕੋਲੇ 2.5, 2.75 ਲੱਖ ਰੁਪਈਆ ਸਾਲ ਦੇ ਵਿੱਚ ਹੋ ਜਾਂਦਾ ਸੀ।